ਸਤਿ ਸ਼੍ਰੀ ਅਕਾਲ, rpd24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵੇਲੇ ਜੀ। ਸਭ ਤੋਂ ਪਹਿਲਾਂ ਪ੍ਰੋਗਰਾਮ 'ਚ ਸਵਾਗਤ ਕਰਦੇ ਹਾਂ।
ਧੰਨਵਾਦ
ਜੀ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਨਵਾਂ ਸਾਲ ਚੜ੍ਹਿਆ ਹੈ, 2026 ਜਿਹੜਾ ਇਹ ਚੜ੍ਹਿਆ, ਇਸ ਦੀ ਸ਼ੁਰੂਆਤ ਹੋਈ ਹੈ, ਤਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਨਵੇਂ ਸਾਲ ਦੇ ਨਾਲ ਹੁਣ ਪੰਜਾਬ 'ਚ ਚੋਣਾਂ ਦਾ ਮੋੜ ਜਿਹੜਾ ਉਹ ਆ ਗਿਆ ਹੈ। ਇਸ ਦੇ ਚਲਦੇ ਜੇ ਕਾਂਗਰਸ ਪਾਰਟੀ ਦੀ ਜੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਅੰਦਰ ਧੜੇਬੰਦੀ ਹੋਰ ਤਿੱਖੀ ਹੁੰਦੀ ਜਾ ਰਹੀ ਹੈ। ਸਰ, ਤੁਸੀਂ ਇਸ ਨੂੰ ਕਿਵੇਂ ਬਿਆਨ ਕਰਦੇ ਹੋ?
ਬਿਲਕੁਲ ਸਰਕਾਰ ਜੀ, ਜਿਹੜਾ ਇਹ ਵਰ੍ਹਾ ਹੈ, ਇਸ ਵਰ੍ਹੇ ਨੂੰ ਅਸੀਂ ਪੰਜਾਬ ਵਿੱਚ ਵੱਡੀਆਂ ਰਾਜਸੀ ਤਬਦੀਲੀਆਂ ਦੇ ਤੌਰ ਤੇ ਇਹਦੀ ਭਵਿੱਖਬਾਣੀ ਕਰਦੇ ਹਾਂ।
ਜੀ ਜੀ
ਕਿਉਂਕਿ ਇਸ ਸਾਲ ਜਿਹੜਾ ਬਜਟ ਪੇਸ਼ ਹੋਣਾ ਹੈ, ਉਹ ਪੰਜਾਬ ਸਰਕਾਰ ਦਾ ਇਸ ਟੈਨਿਓਰ ਦਾ ਆਖਰੀ ਬਜਟ ਹੋਣਾ ਹੈ। ਔਰ ਉਸ ਤੋਂ ਬਾਅਦ ਅਗਲੇ ਸਾਲ ਜਾਣੀ ਜਨਵਰੀ ਫਰਵਰੀ ਦੇ ਵਿੱਚ ਜਿਹੜੀ ਆਮ ਇਲੈਕਸ਼ਨ ਹੋ ਜਾਣੀ ਹੈ।
ਬਿਲਕੁਲ ਜੀ।
ਤੇ ਕਿਸੇ ਸੂਬੇ ਦੀ ਚੋਣ ਵਾਸਤੇ ਇੱਕ ਵਰ੍ਹਾ ਬਹੁਤ ਛੋਟੀ ਜਿਹੜੀ ਹੈ ਉਹ ਇਕਾਈ ਹੈ। ਆਮ ਤੌਰ ਤੇ ਇਹ ਸਮਝਿਆ ਤੇ ਕਿਹਾ ਜਾਂਦਾ ਹੈ ਵੀ ਜਦੋਂ ਸਾਲ ਕੁ ਰਹਿ ਜਾਂਦਾ ਨਾ, ਤਾਂ ਪੁਲਿਸ ਅਫਸਰ ਤੇ ਹੋਰ ਜਿਹੜੇ ਸਿਵਲ ਦੇ ਅਫਸਰ ਨੇ, ਉਹ ਵੀ ਸਰਕਾਰ ਦੀ ਪਰਵਾਹ ਨਹੀਂ ਕਰਦੇ ਜਾਂ ਸਰਕਾਰ ਦੀ ਗੱਲ ਨਹੀਂ ਮੰਨਦੇ। 6 ਮਹੀਨੇ ਪਹਿਲਾਂ ਤਾਂ ਐਸੇ ਸਰਵੇ ਆਉਣੇ ਸ਼ੁਰੂ ਹੋ ਜਾਂਦੇ ਆ ਕਿ ਆਹ ਪਾਰਟੀ ਜਿਹੜੀ ਹੈ ਉਹ ਸੱਤਾ 'ਚ ਆ ਰਹੀ ਹੈ, ਆਹ ਜਾ ਰਹੀ ਹੈ, ਆਹ ਰਿਪੀਟ ਹੋ ਰਹੀ ਹੈ, ਜੋ ਵੀ ਹੈ। ਇਸ ਸਾਰੇ ਸੰਦਰਭ ਵਿੱਚ ਜਦੋਂ ਅਸੀਂ ਇੱਕ ਪੰਛੀ ਝਾਤ ਮਾਰਦੇ ਹਾਂ ਪੰਜਾਬ ਦੇ ਪੋਲੀਟੀਕਲ ਸਿਨੈਰੀਓ ਦੇ ਉੱਤੇ, ਤਾਂ ਜਿਹੜੀ ਗੱਲ ਦੇਖਣ ਨੂੰ ਆ ਰਹੀ ਹੈ ਉਹ ਇਹ ਆ ਰਹੀ ਹੈ ਕਿ ਕਾਂਗਰਸ ਪਾਰਟੀ ਅੰਦਰ ਧੜੇਬੰਦੀ ਜਿਹੜੀ ਹੈ ਉਹ ਵੱਡੇ ਪੱਧਰ ਤੇ ਉੱਭਰੀ ਹੈ।
ਜੀ ਜੀ
ਵੈਸੇ ਤਾਂ ਮੈਂ ਕਾਂਗਰਸ ਪਾਰਟੀ ਦੇ ਕਰੈਕਟਰ ਨੂੰ ਸਮਝਦਾ ਕਿ ਕਾਂਗਰਸ ਪਾਰਟੀ ਦੇ ਅੰਦਰਲੀ ਜਿਹੜੀ ਧੜੇਬੰਦੀ ਹੈ ਨਾ, ਉਹ ਅੰਗਰੇਜ਼ਾਂ ਦੇ ਰਾਜ ਕਾਲ ਦੌਰਾਨ ਵੀ ਸੀ। ਠੀਕ ਹੈ। ਉਸ ਤੋਂ ਬਾਅਦ ਆਜ਼ਾਦ ਭਾਰਤ ਵਿੱਚ ਵੀ ਇਹ ਧੜੇਬੰਦੀ ਰਹੀ ਹੈ। ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਹੋਰੀ ਕਾਰਜਕਾਰੀ ਪ੍ਰਧਾਨ ਮੰਤਰੀ ਦੇ ਤੌਰ ਤੇ ਕਾਰਗਤ ਸੀਗੇ, ਉਸ ਵੇਲੇ ਵੀ ਇੱਕ ਕਾਂਗਰਸ ਅੰਦਰ ਹੀ ਧੜਾ ਸੀਗਾ ਜਿਹੜਾ ਪ੍ਰੋ ਰਾਈਟ ਵਿੰਗ ਦਾ ਧੜਾ ਸੀ ਤੇ ਜਿਹੜਾ ਕਾਂਗਰਸ ਦੇ ਨਾਲ ਟਕਰਾਅ ਦੀ ਸਥਿਤੀ ਵਿੱਚ ਸੀਗਾ। ਪਰ ਮੈਂ ਉਹਨੂੰ ਇਹ ਸਮਝਦਾ ਵੀ ਉਹ ਇੱਕ ਆਈਡੀਓਲੋਜੀਕਲੀ ਇੱਕ ਵੱਖਰਤਾ ਵਾਲੀ ਸਥਿਤੀ ਸੀਗੀ।
ਜੀ ਜੀ
ਜਦੋਂ ਪੰਡਿਤ ਜਵਾਹਰ ਲਾਲ ਨਹਿਰੂ ਹੋਰਾਂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇੰਦਰਾ ਗਾਂਧੀ ਜਿਹੜੀ ਹੈ ਉਹ ਯਤਨ ਕਰਦੀ ਹੈ, ਪਰ ਲਾਲ ਬਹਾਦਰ ਸ਼ਾਸਤਰੀ ਹੋਰੀ ਆ ਜਾਂਦੇ ਨੇ। ਸ਼ਾਸਤਰੀ ਸਾਹਿਬ ਦੀ ਛੇਤੀ ਹੀ ਮੌਤ ਤੋਂ ਬਾਅਦ ਇੰਦਰਾ ਗਾਂਧੀ ਆਉਂਦੀ ਹੈ। ਇੰਦਰਾ ਗਾਂਧੀ ਦੇ ਆਉਣ ਤੇ ਵੀ ਕਾਂਗਰਸ ਅੰਦਰ ਇੱਕ ਜਿਹੜੀ ਸਿੰਡੀਕੇਟ ਸੀਗੀ, ਸਿੰਡੀਕੇਟ ਵਰਸਸ ਇੰਦਰਾ ਗਾਂਧੀ ਇੱਕ ਪਰਸਨੈਲਿਟੀ ਜਿਹੜੀ ਹੈ ਉਹਦਾ ਟਕਰਾਅ ਸੀ ਤੇ ਉਸੇ ਕਰਕੇ ਉਹਨੇ ਉਸ ਸਿੰਡੀਕੇਟ ਨੂੰ ਤੋੜਿਆ। ਮੈਂ ਇਹ ਸਮਝਦਾ ਵੀ ਉਹਦੇ ਵੀ ਕੁਝ ਕਾਰਨ ਸੀਗੇ, ਸਿੰਡੀਕੇਟ ਦਾ ਬਣਨਾ, ਸਿੰਡੀਕੇਟ ਦਾ ਟੁੱਟਣਾ, ਇਹ ਸਾਰਾ ਕੁਝ ਮੈਨੂੰ ਸਮਝ ਆਉਂਦਾ ਹੈ। ਵੀਵੀ ਗਿਰੀ ਦੀ ਇਲੈਕਸ਼ਨ ਤੱਕ ਕਾਂਗਰਸ ਵੱਖ-ਵੱਖ ਗਰੁੱਪਾਂ 'ਚ ਹੈ, ਕਾਂਗਰਸ ਦਾ ਉਮੀਦਵਾਰ ਹਾਰਦਾ ਹੈ, ਇੰਦਰਾ ਗਾਂਧੀ ਆਜ਼ਾਦ ਉਮੀਦਵਾਰ ਨਾਲ ਹੈ, ਆਜ਼ਾਦ ਉਮੀਦਵਾਰ ਜਿੱਤਦਾ ਹੈ ਕਾਂਗਰਸ ਦੇ ਰਾਜ ਦੇ ਵਿੱਚ। ਪਰ ਜਿੱਧਰ ਨੂੰ ਤੁਹਾਡਾ ਇਸ਼ਾਰਾ ਹੈ, ਉਹ ਇਸ਼ਾਰਾ ਬੜਾ ਰੌਚਕ ਹੈ ਤੇ ਮੈਂ ਸਮਝਦਾ ਵੀ ਉਹਦੇ ਸੰਦਰਭ 'ਚ ਸਾਨੂੰ ਕੁਝ ਗੱਲਾਂ ਕਰਨੀਆਂ ਚਾਹੀਦੀਆਂ। ਕੈਪਟਨ ਅਮਰਿੰਦਰ ਦੇ ਵੇਲੇ ਮੈਨੂੰ ਯਾਦ ਹੈ ਕਿ ਜਦੋਂ ਕੈਪਟਨ ਅਮਰਿੰਦਰ ਮੁੱਖ ਮੰਤਰੀ ਹੈ, ਉਸ ਵੇਲੇ ਇੱਕ ਮੰਤਰੀ ਦੇ ਅਹੁਦੇ ਤੇ, ਕੈਬਨਿਟ ਮੰਤਰੀ ਦੇ ਅਹੁਦੇ ਤੇ ਨਵਜੋਤ ਸਿੰਘ ਸਿੱਧੂ ਹੋਰੀ ਨੇ। ਨਵਜੋਤ ਸਿੰਘ ਸਿੱਧੂ ਹੋਰਾਂ ਦੇ ਨਾਲ ਕੈਪਟਨ ਦਾ ਇੱਕ ਟਕਰਾਅ ਹੈ। ਉਸ ਟਕਰਾਅ ਨੂੰ ਜਦੋਂ ਮੈਂ ਦੇਖਦਾ ਤਾਂ ਮੈਂ ਇਹ ਦੇਖਦਾ ਕਿ ਨਵਜੋਤ ਸਿੰਘ ਸਿੱਧੂ ਕੁਝ ਮਸਲਿਆਂ ਨੂੰ ਲੈ ਕੇ ਟਕਰਾਅ ਕਰ ਰਿਹਾ। ਮਸਲੇ ਨੇ ਕਿ ਪੰਜਾਬ ਵਿੱਚ ਨਸ਼ਾ ਆ ਤੇ ਨਸ਼ਾ ਵੱਧ ਰਿਹਾ ਆ ਤੇ ਇਹਦੇ ਲਈ ਕਾਂਗਰਸ ਦੇ ਅੰਦਰੋਂ ਇੱਕ ਆਵਾਜ਼ ਉੱਠ ਰਹੀ ਹੈ ਤੇ ਆਵਾਜ਼ ਦੀ ਇਹ ਜਿਹੜੀ ਅਗਵਾਈ ਹੈ ਉਹ ਨਵਜੋਤ ਸਿੱਧੂ ਕਰ ਰਿਹਾ। ਇਦਾਂ ਹੀ ਰੇਤ ਮਾਫੀਆ ਆ, ਰੇਤ ਮਾਫੀਏ ਦੇ ਕਰਕੇ ਇਹ ਪੰਜਾਬ ਦੀ ਜਿਹੜੀ ਇਕਨੋਮੀ ਹੈ ਉਹ ਵੀ ਡਾਵਾਂਡੋਲ ਹੋ ਰਹੀ ਹੈ, ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ, ਕੰਮ ਬੰਦ ਹੋ ਗਏ ਨੇ, ਰੇਤ ਮਹਿੰਗੀ ਮਿਲ ਰਹੀ ਹੈ। ਇਹ ਸਾਰਾ ਕੁਝ ਜਿਹੜਾ ਆ ਇਹਦੀ ਆਵਾਜ਼ ਵੀ ਨਵਜੋਤ ਸਿੱਧੂ ਬਣ ਰਿਹਾ। ਮੈਨੂੰ ਇਹ ਲੱਗਦਾ ਕਿ ਉਹਦਾ ਵੀ ਇੱਕ ਕਾਰਨ ਹੈ ਵੀ ਉਹ ਕਾਰਨ ਹੈ ਵੀ ਪਾਰਟੀ ਦੇ ਵਿਦਇਨ ਨਵਜੋਤ ਸਿੱਧੂ ਇੱਕ ਆਵਾਜ਼ ਬਣ ਰਿਹਾ ਹੈ ਕੁਝ ਮੁੱਦਿਆਂ ਨੂੰ ਲੈ ਕੇ। ਹੁਣ ਉਹ ਮੁੱਦੇ ਜਿਹੜੇ ਨੇ ਇੱਕ ਦਿਨ ਇਸ ਹੱਦ ਤੱਕ ਚਲੇ ਜਾਂਦੇ ਨੇ ਕਿ ਕੈਪਟਨ ਅਮਰਿੰਦਰ ਹੋਰਾਂ ਨੂੰ ਜਿਹੜਾ ਆ ਉਹ ਰਿਜ਼ਾਈਨ ਦੇਣਾ ਪੈਂਦਾ ਹੈ ਜਾਂ ਰਿਜ਼ਾਈਨ ਦੇਣ ਲਈ ਮਜਬੂਰ ਕੀਤਾ ਜਾਂਦਾ।
ਜੀ ਜੀ
ਜਦੋਂ ਕੈਪਟਨ ਅਮਰਿੰਦਰ ਹੋਰੀ ਰਿਜ਼ਾਈਨ ਦੇ ਦਿੰਦੇ ਨੇ ਤਾਂ ਸਵਾਲ ਖੜਾ ਹੋ ਜਾਂਦਾ ਹੈ ਕਿ ਹੁਣ ਪੰਜਾਬ ਦੀ ਵਾਗਡੋਰ ਕਿਸ ਨੂੰ ਫੜਾਈ ਜਾਵੇ। ਮੈਂ ਸਮਝਦਾ ਵੀ ਇੱਥੇ ਇੱਕ ਹਿਸਟੋਰੀਕਲ ਗਲਤੀ ਜਿਹੜੀ ਆ ਕਾਂਗਰਸ ਕੋਲੋਂ ਹੋਈ। ਦੇਖੋ, ਜਾਂ ਤਾਂ ਜਿਹੜਾ ਬੰਦਾ, ਜਿਹੜਾ ਵਿਅਕਤੀ ਜਾਂ ਪਾਰਟੀ ਅੰਦਰ ਜਿਹੜਾ ਧੜਾ ਆਵਾਜ਼ ਬੁਲੰਦ ਕਰ ਰਿਹਾ ਨਸ਼ਿਆਂ ਦੇ ਖਿਲਾਫ, ਰੇਤ ਮਾਈਨਿੰਗ ਦੇ ਖਿਲਾਫ, ਜਾਂ ਤਾਂ ਉਹਨੂੰ ਸੈਟੀਸਫਾਈ ਕਰ ਲਓ, ਜਾਂ ਜੇ ਤੁਸੀਂ ਉਹਦੀ ਧਾਰਨਾ ਤੇ ਚੱਲਦੇ ਆ ਕੈਪਟਨ ਦੀ ਸਰਕਾਰ ਨੂੰ ਤੋੜ ਕੇ, ਕੈਪਟਨ ਨੂੰ ਲਾਹ ਕੇ ਨਵਾਂ ਮੁੱਖ ਮੰਤਰੀ ਬਣਾਉਣ ਲੱਗੇ ਆ, ਤੇ ਇਹ ਮੌਕਾ ਉਸ ਵਿਅਕਤੀ ਨੂੰ ਦੇ ਦਿਓ ਜਿਹੜਾ ਆਵਾਜ਼ ਬੁਲੰਦ ਕਰ ਰਿਹਾ। ਤੁਸੀਂ ਜਦੋਂ ਉਹਨੂੰ ਨਹੀਂ ਬਣਾਉਂਦੇ, ਕੋਈ ਤੀਸਰਾ ਹੱਲ ਤਲਾਸ਼ਦੇ ਹੋ ਤੇ ਵੱਡੀ ਗਲਤੀ ਤੁਸੀਂ ਉੱਥੇ ਕਰ ਰਹੇ।
ਉਸ ਵੇਲੇ ਹੋਇਆ ਕੀ ਕਿ ਬਹੁ ਸੰਮਤੀ ਜਿਹੜੇ ਐਮਐਲਏਜ਼ ਆ, ਉਹ ਚਾਹੁੰਦੇ ਆ ਕਿ ਸੁਨੀਲ ਜਾਖੜ ਹੋਰੀ ਜਿਹੜੇ ਨੇ ਕਾਂਗਰਸ ਦੇ ਬੜੇ ਸੰਜੀਦਾ ਆਗੂ ਸੀਗੇ ਉਸ ਵੇਲੇ, ਹੁਣ ਉਹ ਬੀਜੇਪੀ 'ਚ ਕੰਮ ਕਰਦੇ ਨੇ ਵੀ ਸੁਨੀਲ ਜਾਖੜ ਹੋਰੀ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਹੋਣ।
ਜੀ,
ਕਾਂਗਰਸ ਅੰਦਰੋਂ ਹੀ ਇੱਕ ਲੌਬੀ ਇਹ ਸਵਾਲ ਖੜਾ ਕਰਦੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆ ਉਹ ਹਿੰਦੂ ਹੋ ਸਕਦਾ ਕਿ ਹਿੰਦੂ ਚਿਹਰੇ ਨੂੰ ਮੁੱਖ ਮੰਤਰੀ ਬਣਾ ਕੇ ਅਗਲੀਆਂ ਚੋਣਾਂ ਲੜੀਆਂ ਜਾ ਸਕਦੀਆਂ?
ਜੀ।
ਇਦਾਂ ਦੇ ਸਵਾਲਾਂ ਨੇ ਸੁਨੀਲ ਜਾਖੜ ਨੂੰ ਹੀ ਮੁੱਖ ਮੰਤਰੀ ਦੇ ਅਹੁਦੇ ਤੋਂ ਪਿੱਛੇ ਨਹੀਂ ਕੀਤਾ, ਬਲਕਿ ਕਾਂਗਰਸ ਅੰਦਰ ਜਿਹੜੀ ਹਿੰਦੂ ਮਾਨਸਿਕਤਾ ਆ ਉਹਨੂੰ ਵੀ ਇੱਕ ਸਵਾਲ ਖੜਾ ਕਰਤਾ ਕਿ ਪੰਜਾਬ ਦੀ ਪੋਲਿਟਿਕਸ ਵਿੱਚ ਜੇ ਹਿੰਦੂ ਲੀਡਰਾਂ ਨੇ ਕੰਮ ਕਰਨਾ ਤੇ ਉਹਦੀ ਮੈਕਸਿਮਮ ਜਿਹੜੀ ਰੀਚ ਆ ਉਹ ਇੱਥੇ ਤੱਕ ਹੈ ਕਿ ਕੈਬਨਿਟ ਮੰਤਰੀ ਹੋ ਸਕਦਾ ਜਾਂ ਡਿਪਟੀ ਸੀਐਮ ਹੋ ਸਕਦਾ। ਸੋ ਸੁਨੀਲ ਜਾਖੜ ਲਈ ਇੱਕ ਔਖਾ ਸਮਾਂ ਬਣ ਗਿਆ। ਸੋ ਬਣਾ ਦਿੱਤਾ ਗਿਆ, ਇਹ ਨਹੀਂ ਸੀ ਬਣਨਾ ਚਾਹੀਦਾ। ਇੱਕ ਗੱਲ। ਦੂਸਰੀ ਗੱਲ, ਪੰਜਾਬ ਵਿੱਚ ਐਸਸੀ ਭਾਈਚਾਰੇ ਦੇ ਕਾਫੀ ਲੋਕ ਨੇ, ਇਸ ਲਈ ਇਹ ਸੋਚ ਕੇ ਕਿ ਐਸਸੀ ਵੋਟ ਬੈਂਕ ਤੇ ਕਿਵੇਂ ਕਬਜ਼ਾ ਕੀਤਾ ਜਾਵੇ, ਪੰਜਾਬ ਦਾ ਪਹਿਲਾ ਦਲਿਤ ਸੀਐਮ ਜਿਹੜਾ ਆ ਚਰਨਜੀਤ ਚੰਨੀ ਨੂੰ ਬਣਾਇਆ ਗਿਆ।
ਬਿਲਕੁਲ।
ਜਦ ਕਿ ਚਰਨਜੀਤ ਚੰਨੀ ਦੇ ਹੱਕ ਵਿੱਚ ਜਿਹੜੀਆਂ ਵੋਟਾਂ ਨੇ ਉਹ 2 ਜਾਂ 3 ਨੇ, ਠੀਕ ਹੈ 3 ਵੋਟਾਂ ਵਾਲੇ ਨੂੰ ਤੁਸੀਂ ਸੀਐਮ ਬਣਾ ਦਿੱਤਾ, ਪਰ 3 ਵੋਟਾਂ ਵਾਲੇ ਦੇ ਸੀਐਮ ਬਣ ਜਾਣ ਦੇ ਨਾਲ ਤੁਹਾਨੂੰ ਇਹ ਨਹੀਂ ਪਤਾ ਕਿ ਇੱਕ ਜਿਹੜਾ ਪਾਰਟੀ ਦੇ ਅੰਦਰ ਇੱਕ ਲੌਬੀ ਹੋਈ ਪਈ ਹੈ, ਉਹ ਲੌਬੀ ਤਾਂ ਹੋਰ ਬਲਸ਼ਾਲੀ ਹੋ ਗਈ।
ਜੀ। ਬਿਲਕੁਲ।
ਉਹਦੀ ਅਗਵਾਈ ਜਿਹੜਾ ਕੈਪਟਨ ਅਮਰਿੰਦਰ ਦੇ ਖਿਲਾਫ ਬੋਲ ਬੁਲਾਰਾ ਸੀ ਨਵਜੋਤ ਸਿੱਧੂ ਦਾ, ਉਹ ਸਿੱਧੇ ਰੂਪ ਵਿੱਚ ਚੰਨੀ ਦੇ ਖਿਲਾਫ ਵੀ ਹੋ ਗਿਆ। ਹੁਣ ਅਸੀਂ ਇਹ ਦੇਖਦੇ ਹਾਂ ਕਿ ਚੰਨੀ ਹੋਰੀ ਜਿਹੜੇ ਇੱਕ ਸਧਾਰਨ ਐਮਐਲਏ ਤੋਂ ਐਕਸੀਡੈਂਟਲੀ ਮੁੱਖ ਮੰਤਰੀ ਤੱਕ ਪਹੁੰਚਦੇ ਨੇ, ਉਹਨਾਂ ਦਾ ਤਾਂ ਕੋਈ ਏਜੰਡਾ ਨਹੀਂ ਸੀ, ਨਾ ਉਹਨਾਂ ਦਾ ਕੋਈ ਏਜੰਡਾ ਪੰਜਾਬ ਦੇ ਦਲਿਤ ਪ੍ਰਤੀ ਸੀਗਾ ਵੀ ਇਹ ਦਲਿਤ ਭਾਈਚਾਰੇ ਦੀਆਂ ਮੁਸੀਬਤਾਂ ਬਾਰੇ ਉਹਨਾਂ ਦੀ ਕੋਈ ਰਿਸਰਚ ਹੁੰਦੀ, ਕੋਈ ਕੰਮ ਹੁੰਦਾ ਨਾ ਉਹਨਾਂ ਦਾ ਕੋਈ ਪੰਜਾਬ ਪ੍ਰਤੀ ਪ੍ਰੋਗਰਾਮ ਸੀਗਾ।
ਜੀ।
ਚੰਨੀ ਕਰਦਾ ਮਸਲੇ ਹੱਲ, ਕਿਹੜੇ ਮਸਲੇ ਹੱਲ ਕਰਦਾ? ਸੋ ਚੰਨੀ ਦਾ ਇੱਕ ਐਨਵਾਇਰਮੈਂਟ ਬਣਾ ਕੇ ਕਿ ਅਗਲੀ ਇਲੈਕਸ਼ਨ ਚੰਨੀ ਲੜੇਗਾ, ਚੰਨੀ ਦੀ ਅਗਵਾਈ ਚ ਲੜੀ ਜਾਏਗੀ, ਨਵਜੋਤ ਸਿੱਧੂ ਵਰਸਸ ਚੰਨੀ, ਇੱਕ ਨਵਾਂ ਧੜੇਬੰਦੀ ਜਿਹੜੀ ਹੈ ਉਹ ਉੱਭਰਦੀ ਹੈ।
ਬਿਲਕੁਲ।
ਸੋ ਉਹਦੇ ਵਿੱਚ ਪੰਜਾਬ 'ਚ ਕਾਂਗਰਸ ਦਾ ਸਫਾਇਆ ਹੁੰਦਾ ਹੈ। ਮੈਂ ਸਮਝਦਾ ਜੇ ਚੰਨੀ ਨਾ ਹੁੰਦਾ ਤਾਂ ਸਫਾਇਆ ਸ਼ਾਇਦ ਫੇਰ ਵੀ ਹੋਣਾ ਸੀ, ਕਿਉਂਕਿ ਪੰਜਾਬ ਇੱਕ ਤਬਦੀਲੀ ਦੇ ਰੌਂ 'ਚ ਸੀਗਾ ਤੇ ਉਸ ਰੌਂ ਦੇ ਵਿੱਚ ਲਗਭਗ ਸਾਰਾ ਪੰਜਾਬ ਹੀ ਜੇ ਮੈਂ ਕਹਾਂ ਆਮ ਆਦਮੀ ਪਾਰਟੀ ਨੇ ਜਿੱਤਿਆ ਤੇ ਉਹ ਇਹਨਾਂ ਨੇ ਜਿੱਤਣਾ ਹੀ ਸੀ। ਪੰਜਾਬ ਨੇ ਜਿਹੜਾ ਐਕਸਪੈਰੀਮੈਂਟ ਸੋਚਿਆ ਸੀ ਉਹ ਪੰਜਾਬੀਆਂ ਨੇ ਕਰਨਾ ਹੀ ਸੀ, ਪਰ ਚੰਨੀ ਹੋਰੀ ਦੋ ਥਾਵਾਂ ਤੇ ਖੜੇ ਸੀ, ਦੋਵਾਂ ਥਾਵਾਂ ਤੋਂ ਹਾਰ ਗਏ।
ਕਰਨਾ ਹੀ ਸੀ ਜੀ।
ਚੰਨੀ ਪਰਿਵਾਰ 'ਚ ਚੰਨੀ ਦਾ ਭਰਾ ਵੀ ਇਲੈਕਸ਼ਨ ਲੜਨ ਲੱਗ ਪਿਆ। ਇਹਦਾ ਮਤਲਬ ਜਿਸ ਵਿਅਕਤੀ ਨੂੰ ਪੰਜਾਬ ਦੀ ਵਾਗਡੋਰ ਸੰਭਾਲ ਦਿੱਤੀ ਗਈ ਕਾਂਗਰਸ ਦੀ, ਉਹਦੀ ਆਪਣੇ ਪਰਿਵਾਰ ਤੇ ਕਿੰਨੀ ਕੁ ਪਕੜ ਹੈ ਤੁਸੀਂ ਦੇਖੋ ਨਾ ਵੀ ਭਰਾ ਹੀ ਇਲੈਕਸ਼ਨ 'ਚ ਆਜ਼ਾਦ ਖੜ ਗਿਆ ਆ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਉਹ ਵੀ ਕਾਂਗਰਸ ਉਸ ਮਸਲੇ ਨੂੰ ਹੱਲ ਨਹੀਂ ਕਰ ਸਕੀ। ਉਸ ਤੋਂ ਬਾਅਦ ਚਲੋ ਨਵਜੋਤ ਸਿੱਧੂ ਹੋਰੀਂ ਆਪਣੀਆਂ ਬੇਬਾਕ ਟਿੱਪਣੀਆਂ ਕਰਕੇ ਜਾਂ ਆਪਣੇ ਸੁਭਾਅ ਕਰਕੇ ਆਪਣੇ ਆਪ ਹੀ ਗੁੱਠੇ ਲੱਗਦੇ ਗਏ, ਉਹਨਾਂ ਨੂੰ ਪੰਜਾਬ ਪ੍ਰਧਾਨਗੀ ਤੋਂ ਹੱਥ ਧੋਣੇ ਪਏ। ਚਲੋ ਸਾਈਡ ਤੇ ਲਾਤਾ ਗਿਆ ਜਾਂ ਲੱਗ ਗਿਆ, ਉਹਨੇ ਵੀ ਲੱਗਣਾ ਹੀ ਲੱਗਣਾ ਸੀ। ਹੁਣ ਕਾਂਗਰਸ ਵਿੱਚ ਚੰਨੀ ਵਰਸਸ ਪ੍ਰਤਾਪ ਬਾਜਵਾ ਇੱਕ ਧੜਾ ਉੱਭਰ ਗਿਆ।
ਬਿਲਕੁਲ ਜੀ।
ਇਹ ਧੜੇਬੰਦੀ ਦਾ ਆਧਾਰ ਕੋਈ ਆਈਡੀਓਲੋਜੀਕਲੀ ਨਹੀਂਗਾ, ਕੋਈ ਜਥੇਬੰਦਕ ਨਹੀਂਗਾ। ਇਹਦਾ ਆਧਾਰ ਕੇਵਲ ਪੰਜਾਬ ਦਾ ਮੁੱਖ ਮੰਤਰੀ ਕੌਣ ਹੋਣਾ, ਪੰਜਾਬ ਦਾ ਮੁੱਖ ਮੰਤਰੀ ਕੋਈ ਦਲਿਤ ਹੋਣਾ ਜਾਂ ਕੋਈ ਜੱਟ ਸਿੱਖ ਹੋਣਾ ਇਸ ਮਾਨਸਿਕਤਾ ਵਿੱਚੋਂ ਧੜੇਬੰਦੀ ਜਿਹੜੀ ਹੈ ਉਹ ਪੰਜਾਬ 'ਚ ਬਣ ਰਹੀ ਹੈ।
ਜੀ,
ਸੋ ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਲੰਮਾ ਸਮਾਂ ਧੜੇਬੰਦੀਆਂ ਦੇ ਇਤਿਹਾਸ ਵਿੱਚੋਂ ਆਈ ਹੈ, ਉੱਭਰੀ ਹੈ ਤੇ ਹੁਣ ਵੀ ਉਸੇ ਧੜੇਬੰਦੀਆਂ ਦੇ ਦੌਰ ਵਿੱਚੋਂ ਹੀ ਗੁਜ਼ਰ ਰਹੀ ਹੈ। ਇਹ ਕਾਂਗਰਸ ਦੀ ਬਦਕਿਸਮਤੀ ਹੈ, ਕਾਂਗਰਸ ਦੀ ਹੋਣੀ ਹੈ।
ਬਿਲਕੁਲ। ਸੋ ਇਸੇ ਤਰ੍ਹਾਂ ਸਰ ਅਸੀਂ ਕਾਂਗਰਸ ਅੰਦਰ ਧੜੇਬੰਦੀ ਦੀ ਗੱਲ ਕਰ ਰਹੇ ਹਾਂ ਤਾਂ ਇਸੇ ਦੇ ਚੱਲਦਿਆਂ ਸਵਾਲ ਇਹ ਹੈ ਕਿ ਲੁਧਿਆਣਾ ਕਾਂਗਰਸ 'ਚ ਵੱਡੇ ਪੱਧਰ ਤੇ ਧੜੇਬੰਦੀ ਜਿਹੜੀ ਹੈ ਜਗ ਜ਼ਾਹਿਰ ਹੋਈ ਹੈ, ਕੀ ਕਹਿਣਾ ਚਾਹੋਗੇ?
ਹਾਂ, ਇਹ ਗੱਲ ਤੁਹਾਡੀ ਜਿਹੜੀ ਮੌਜੂਦਾ ਪੋਲਿਟਿਕਸ ਦੇ ਸੰਦਰਭ 'ਚ ਬਿਲਕੁਲ ਦਰੁਸਤ ਹੈ ਕਿ ਅੱਜ ਜੇ ਪੰਜਾਬ ਦੇ ਵਿੱਚ ਕਿਤੇ ਧੜੇਬੰਦੀ, ਕਾਂਗਰਸ ਅੰਦਰਲੀ ਧੜੇਬੰਦੀ ਨੂੰ ਸਿੱਧੇ ਟਕਰਾਅ ਦੀ ਸਥਿਤੀ 'ਚ ਦੇਖਣਾ ਨਾ ਤਾਂ ਉਹਦੀ ਵਧੀਆ ਉਦਾਹਰਨ ਤੁਸੀਂ ਲੁਧਿਆਣਾ ਲੈ ਸਕਦੇ ਹੋ।
ਜੀ ਜੀ,
ਮੈਂ ਲੁਧਿਆਣਾ ਬਾਰੇ ਇਹ ਕਹਿ ਸਕਦਾ ਵੀ ਇਹਦੇ ਦੋ ਕਾਰਨ ਹੈ।
ਜੀ
ਇੱਕ ਤੇ ਇਹ ਹੈ ਵੀ ਰਵਨੀਤ ਬਿੱਟੂ ਹੋਰੀ ਜਿਹੜੇ ਕਾਂਗਰਸ ਦੇ ਇੱਥੋਂ ਪਰਿਵਾਰਕ ਰੂਪ ਵਿੱਚ ਆਸ਼ੀਰਵਾਦ ਲੈ ਕੇ ਪੈਦਾ ਹੋਏ ਲੀਡਰ ਸੀਗੇ, ਉਹਨਾਂ ਦਾ ਬੀਜੇਪੀ 'ਚ ਜਾਣਾ ਇੱਕ ਕਾਰਨ ਬਣਦਾ।
ਜੀ,
ਦੂਸਰਾ ਕਾਰਨ ਬਣਦਾ ਹੈ ਮਨੀਸ਼ ਤਿਵਾੜੀ ਹੋਰੀ ਵੀ ਜਿਹੜੇ ਕਦੀ ਲੁਧਿਆਣੇ ਵਿੱਚ ਵੀ ਸਰਗਰਮ ਰਹੇ, ਉਹਨਾਂ ਦਾ ਚੰਡੀਗੜ੍ਹ ਵੱਲ ਸ਼ਿਫਟ ਕਰ ਜਾਣਾ ਜਾਂ ਉਹਨਾਂ ਦਾ ਕਾਂਗਰਸ ਅੰਦਰ ਇਹ ਜਿਹੜੀ ਵੱਡੀ ਧੜੇਬੰਦੀ ਹੈ ਸੈਂਟਰ ਦੇ ਵਿੱਚ, ਉਹਦੇ ਵਿੱਚ ਦੂਜੀ ਧੜੇਬੰਦੀ 'ਚ ਹੋਣਾ। ਸੋ ਮੈਨੂੰ ਇਹ ਲੱਗਦਾ ਹੈ ਵੀ ਇਹ ਦੋਨੇ ਲੀਡਰ ਜਿਹੜੇ ਨੇ ਉਹ ਲੁਧਿਆਣਾ ਛੱਡ ਚੁੱਕੇ ਨੇ, ਇੱਕ ਇਹਦਾ ਕਾਰਨ ਇਹ ਬਣਦਾ।
ਜੀ।
ਤੀਸਰਾ ਇਹਦਾ ਕਾਰਨ ਜੋ ਮੈਨੂੰ ਲੱਗਦਾ ਹੈ ਕਿ ਇੱਥੇ ਇੱਕ ਵੱਡਾ ਕਾਂਗਰਸੀ ਆਗੂ ਸੀ ਭਾਰਤ ਭੂਸ਼ਣ ਆਸ਼ੂ। ਇਹ ਸਾਬਕਾ ਕੈਬਨਿਟ ਮੰਤਰੀ ਸੀਗਾ ਤੇ ਕੈਬਨਿਟ ਮੰਤਰੀ ਜਦੋਂ ਇੱਕ ਹਨੇਰੀ ਚੱਲਦੀ ਹੈ ਆਮ ਆਦਮੀ ਪਾਰਟੀ ਦੀ, ਉਸ ਆਮ ਆਦਮੀ ਪਾਰਟੀ ਦੀ ਹਨੇਰੀ ਵਿੱਚ ਚੋਣ ਹਾਰ ਜਾਂਦਾ ਹੈ।
ਜੀ,
ਮੈਂ ਸਮਝਦਾ ਉਦੋਂ ਤੇ ਪੰਜਾਬ ਸਾਰਾ ਹੀ ਹਾਰ ਗਿਆ ਤੇ ਕੋਈ ਭਾਰਤ ਭੂਸ਼ਣ ਆਸ਼ੂ ਹੋਰੀ ਹਾਰੇ ਨੇ, ਇਹ ਕੋਈ ਬਹੁਤ ਅਲੋਕਾਰੀ ਗੱਲ ਨਹੀਂ, ਬਹੁਤ ਵੱਡੀ। ਲੁਧਿਆਣਾ ਦੀਆਂ ਸਾਰੀ ਦੀਆਂ ਸਾਰੀਆਂ ਹੀ ਇਹ ਇੱਕ ਅੱਧੀ ਸੀਟ ਅਯਾਲੀ ਸਾਹਿਬ ਅਕਾਲੀ ਦਲ ਵਾਲੇ ਜਿੱਤੇ ਨੇ। ਹੋਰ ਮੈਨੂੰ ਨਹੀਂ ਲੱਭਦਾ ਕੋਈ ਵੀ ਲੁਧਿਆਣੇ ਦੇ ਵਿੱਚੋਂ ਜਿਹੜਾ ਆ ਉਹ ਕੋਈ ਵੀ ਆਪੋਜੀਸ਼ਨ ਦਾ ਲੀਡਰ ਜਿੱਤਿਆ ਹੋਵੇ। ਇਸ ਕਰਕੇ ਭਾਰਤ ਭੂਸ਼ਣ ਆਸ਼ੂ ਦੇ ਹਾਰ ਜਾਣ ਤੋਂ ਬਾਅਦ ਜਿਹੜੇ ਉਹਨਾਂ ਤੇ ਕਰਪਸ਼ਨ ਦੇ ਚਾਰਜਿਸ ਲੱਗਦੇ ਨੇ, ਉਸ ਕਰਪਸ਼ਨ ਦੇ ਚਾਰਜਿਸ ਵੇਲੇ ਐਜ਼ ਏ ਪਾਰਟੀ ਕਾਂਗਰਸ ਜਿਹੜੀ ਹੈ ਉਹ ਕੋਈ ਕੰਟਰੀਬਿਊਟ ਨਹੀਂ ਕਰ ਸਕੀ। ਜੋ ਮੈਨੂੰ ਲੱਗਦਾ ਹੈ, ਜਿਹੜਾ ਮੈਨੂੰ ਲੱਗਦਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੇ ਮਨ 'ਚ ਜਿਹੜਾ ਗਰਜ ਹੈ, ਜਿਹੜਾ ਗੁੱਸਾ ਹੈ ਕਿ ਪਾਰਟੀ ਕੁਝ ਨਹੀਂ ਕਰ ਸਕੀ। ਹੁਣ ਦੇਖੋ, ਪਾਰਟੀ ਦਾ ਲੁਧਿਆਣੇ 'ਚ ਮਜ਼ਬੂਤ ਕੈਡਰ ਸੀਗਾ, ਵਪਾਰੀ ਤਬਕਾ, ਹਿੰਦੂ ਤਬਕਾ ਪਾਰਟੀ ਦੇ ਨਾਲ ਸੀਗਾ, ਦਲਿਤ ਭਾਈਚਾਰਾ ਜਿਹੜਾ ਹੈ ਉਹ ਪਾਰਟੀ ਦੇ ਨਾਲ ਸੀ। ਇਸ ਸਾਰੇ ਸਿਨੈਰੀਓ ਦੇ ਵਿੱਚ ਜਦੋਂ ਮੈਂ ਦੇਖਦਾ ਕਿ ਭਾਰਤ ਭੂਸ਼ਣ ਆਸ਼ੂ ਤੇ ਜਦੋਂ ਇਲਜ਼ਾਮ ਲੱਗਦੇ ਨੇ, ਉਹਨਾਂ ਇਲਜ਼ਾਮਾਂ ਦੇ ਮਤਲਬ ਨੂੰ ਜਸਟੀਫਾਈ ਕਰਨ ਲਈ, ਉਹਦੇ ਲਈ ਕੋਈ ਦਲੀਲ ਦੇਣ ਲਈ ਜਦੋਂ ਪਾਰਟੀ ਉੱਭਰ ਕੇ ਨਾਲ ਨਹੀਂ ਖੜਦੀ ਤੇ ਭਾਰਤ ਭੂਸ਼ਣ ਆਸ਼ੂ ਨੂੰ ਲੱਗਦਾ ਕਿ ਪਾਰਟੀ ਮੇਰੇ ਨਾਲ ਨਹੀਂ। ਠੀਕ ਹੈ। ਹੁਣ ਭਾਰਤ ਭੂਸ਼ਣ ਆਸ਼ੂ ਤਾਂ ਇਸ ਗਰਜ ਨੂੰ ਲੈ ਕੇ ਬੈਠਾ ਹੋ ਸਕਦਾ, ਪਰੰਤੂ ਪਾਰਟੀ ਅੰਦਰ ਇਹ ਹੈ ਕਿ ਅਸੀਂ ਕਿਸ ਬੇਦਾਗ ਛਵੀ ਵਾਲੇ ਬੰਦੇ ਨੂੰ ਇੱਥੇ ਲਿਆਈਏ ਤੇ ਜਿਹੜਾ ਉਹ ਸਾਨੂੰ ਇੱਥੋਂ ਜਿਤਾਵੇ। ਸੋ ਜਦੋਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਹੈ 24 ਦੇ ਵਿੱਚ, ਤਾਂ ਉੱਥੇ ਰਾਜਾ ਵੜਿੰਗ ਜਿਹੜਾ ਪਾਰਟੀ ਦੇ ਪ੍ਰਧਾਨ ਵੀ ਹੈ, ਉਹਨੂੰ ਲੁਧਿਆਣੇ ਦੀ ਟਿਕਟ ਜਿਹੜੀ ਹੈ ਇਸ ਬਣਾ ਤੇ ਮਿਲਦੀ ਹੈ ਕਿਉਂਕਿ ਉਸ ਵੇਲੇ ਰਵਨੀਤ ਬਿੱਟੂ ਤਾਜ਼ਾ ਤਾਜ਼ਾ ਭਾਜਪਾ ਚ ਗਿਆ, ਜਿਹਦਾ ਉੱਥੇ ਹੱਕ ਸੀ, ਜਿਹਨੇ ਉੱਥੋਂ ਐਮਐਲਏ ਐਮਪੀ ਬਣਨਾ ਸੀ, ਜਿਹੜਾ ਉੱਥੋਂ ਸਿਟਿੰਗ ਐਮਪੀ ਸੀਗਾ। ਸੋ ਆਸ਼ੂ ਨਾਲ ਉਹਦੇ ਸੰਬੰਧਾਂ ਦੇ ਚੱਲਦਿਆਂ ਕਿ ਆਸ਼ੂ ਵੀ ਕਿਤੇ ਭਾਜਪਾ ਚ ਨਾ ਚਲੇ ਜਾਵੇ, ਆਸ਼ੂ ਤੇ ਕਾਂਗਰਸ ਵਿੱਚ ਇੱਕ ਰਿਫਟ ਜਿਹੜੀ ਹੈ ਉਹਦੇ ਸਾਰੇ ਕੁਝ ਦੇ ਮੱਦੇਨਜ਼ਰ ਰੱਖਦਿਆਂ ਆਸ਼ੂ ਹੋਰਾਂ ਨੂੰ ਇਗਨੋਰ ਕੀਤਾ ਗਿਆ। ਆਸ਼ੂ ਨੂੰ ਇਹ ਲੱਗਦਾ ਹੈ ਕਿ ਮੈਨੂੰ ਇਗਨੋਰ ਕੀਤਾ ਗਿਆ। ਹੁਣ ਆਸ਼ੂ ਨੂੰ ਇਗਨੋਰ ਕੀਤਾ ਗਿਆ ਹੈ ਕਿ ਬੇਦਾਗ ਛਵੀ ਵਾਲੇ ਲੀਡਰ ਨੂੰ ਟਿਕਟ ਦਿੱਤੀ ਗਈ ਹੈ, ਇਹ ਜੋ ਕੁਝ ਵੀ ਹੋਇਆ ਹੋਵੇ, ਹੋਇਆ ਅਸਲ ਵਿੱਚ ਇਹ ਹੈ ਕਿ ਉਹ ਜਿਹੜੀ ਲੁਧਿਆਣੇ ਦੀ ਸੀਟ ਹੈ ਜਿੱਥੋਂ ਸਾਰੇ ਦੇ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ ਜਿੱਤ ਗਏ ਸੀ, ਉਹ ਸੀਟ ਕਾਂਗਰਸ ਕੱਢਣ 'ਚ ਕਾਮਯਾਬ ਹੋ ਗਈ। ਹੁਣ ਜੇ ਕਾਂਗਰਸ ਉਹ ਸੀਟ ਕੱਢਣ 'ਚ ਕਾਮਯਾਬ ਹੋ ਗਈ ਤਾਂ ਮੈਂ ਸਮਝਦਾ ਵੀ ਇਹ ਜਿਹੜੀ ਬੁਰਜੂਆ ਪਾਰਟੀਆਂ ਦੀ ਪੋਲਿਟਿਕਸ ਹੈ ਨਾ, ਇਹ ਖੜੀ ਹੀ ਚੋਣ ਜਿੱਤਣ ਤੇ ਹੈ। ਇਹਨਾਂ ਦਾ ਕੋਈ ਲੰਮਾ ਚੌੜਾ ਮਕਸਦ ਨਹੀਂ। ਇਹ ਜਦੋਂ ਵੀ ਕਿਸੇ ਨੂੰ ਟਿਕਟ ਦੇਣਗੇ ਤਾਂ ਇਹ ਦੇਖਣਗੇ ਕਿ ਇੱਥੇ ਬਹੁ ਗਿਣਤੀ ਕਿਹਨਾਂ ਲੋਕਾਂ ਦੀ ਹੈ। ਇਹ ਜਦੋਂ ਵੀ ਟਿਕਟ ਦੇਣਗੇ ਤਾਂ ਦੇਖਣਗੇ ਇਹ ਬੰਦਾ ਜਿੱਤ ਸਕਦਾ। ਇਹ ਜਦੋਂ ਵੀ ਟਿਕਟ ਦੇਣਗੇ ਤਾਂ ਇਹ ਦੇਖਣਗੇ ਬੰਦਾ ਪੈਸੇ ਖਰਚ ਸਕਦਾ। ਇਹਨਾਂ ਨੂੰ ਹੋਰ ਕਿਸੇ ਲੰਮੇ ਚੌੜੇ ਹਿਸਾਬ ਕਿਤਾਬ 'ਚ ਇਹ ਪਾਰਟੀਆਂ ਨਹੀਂ ਪੈਂਦੀਆਂ। ਸੋ ਇਸ ਐਂਗਲ ਤੋਂ ਪਾਰਟੀ ਦਾ ਫੈਸਲਾ ਦਰੁਸਤ ਰਿਹਾ। ਹੁਣ ਆਪਾਂ ਨੂੰ ਇਸ ਗੱਲ ਦਾ ਪਤਾ ਆ ਵੀ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਜਿੰਨੀ ਕੁ ਮਦਦ ਕੀਤੀ ਸੀ ਰਾਜਾ ਵੜਿੰਗ ਦੀ, ਉਹ ਵੀ ਕਿਸੇ ਤੋਂ ਲੁਕੀ ਹੋਈ ਨਹੀਂ। ਗੱਲ ਇਹਦੀ ਬਦਕਿਸਮਤੀ ਦੀ ਅੱਗੇ ਚੱਲਦੀ ਹੈ। ਗੱਲ ਇਹ ਚੱਲਦੀ ਹੈ ਕਿ ਇਹ ਜਿਹੜੀ ਧੜੇਬੰਦੀ ਹੈ, ਇਹ ਬਿਲਕੁਲ ਵਿਅਕਤੀਗਤ ਆ। ਇਹ ਵਿਚਾਰਧਾਰਕ ਨਹੀਂ ਗੀ, ਇਹ ਜਥੇਬੰਦਕ ਨਹੀਂ ਗੀ, ਇਹ ਕੋਈ ਵਿਚਾਰਧਾਰਕ ਡਿਫਰੈਂਸਸ ਨਹੀਂ ਕਿ ਦੋਨਾਂ ਵਿਅਕਤੀਆਂ 'ਚ, ਇਹ ਵਿਅਕਤੀਗਤ ਨੇ। ਹੁਣ ਜੇ ਵਿਅਕਤੀਗਤ ਨੇ ਤਾਂ ਇਹ ਮਨਮੁਟਾਵ ਜਿਹੜਾ ਉਹ ਬਿਠਾ ਕੇ ਵੱਡੀ ਲੀਡਰਸ਼ਿਪ ਹਟਾ ਸਕਦੀ ਹੈ। ਉਹ ਵੱਡੀ ਲੀਡਰਸ਼ਿਪ ਇਹ ਨਹੀਂ ਕਰ ਸਕੀ, ਇਹ ਵੀ ਗੱਲ ਕਲੀਅਰ ਹੈ। ਜਦੋਂ ਲੁਧਿਆਣਾ ਵਿੱਚ ਇੱਕ ਜਿਮਨੀ ਚੋਣ ਹੁੰਦੀ ਹੈ, ਜਿਮਨੀ ਚੋਣ ਵਿੱਚ ਸਿੰਘ ਜਿਹੜੇ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਰੋੜੇ ਦੇ ਨਾਲ ਫਸ ਜਾਂਦੇ ਨੇ। ਹੁਣ ਇੱਕ ਵਕਾਰੀ ਸੀਟ ਹੈ ਜਿਹੜੀ ਸੀਟ ਤੋਂ ਭਾਰਤ ਭੂਸ਼ਣ ਆਸ਼ੂ ਆਪਣੀਆਂ ਸ਼ਰਤਾਂ ਰੱਖਦਾ ਹੈ। ਉਹ ਕਹਿੰਦਾ ਕਿ ਇੱਥੇ ਜਿਹੜਾ ਕੰਪੇਨ ਇੰਚਾਰਜ ਇਹ ਹੋਏਗਾ, ਉਹ ਹੋਏਗਾ, ਇਹ ਹੋਏਗਾ। ਸੋ ਉਹਦੀਆਂ ਸ਼ਰਤਾਂ ਉਸ ਧੜੇਬੰਦੀ ਦੇ ਮੁਤਾਬਕ ਨੇ ਕਿ ਰਾਣਾ ਗੁਰਜੀਤ ਹੋਰੀ ਜਿਹੜੇ ਨੇ ਉਹ ਮੇਰੀ ਇੱਥੇ ਮੇਰੇ ਇੰਚਾਰਜ ਹੋਣਗੇ। ਸ਼ਾਇਦ ਭਾਰਤ ਭੂਸ਼ਣ ਆਸ਼ੂ ਨੂੰ ਇਹ ਲੱਗਦਾ ਹੋਵੇ ਵੀ ਰਾਣਾ ਗੁਰਜੀਤ ਕਿਤੋਂ ਵੀ ਹਾਰਦਾ ਨਹੀਂ। ਇਹ ਗੱਲ ਸੱਚਾਈ ਹੈ ਕਿ ਰਾਣਾ ਗੁਰਜੀਤ ਨੇ ਕਪੂਰਥਲੇ ਵਿੱਚ ਆ ਕੇ ਜਦੋਂ ਦੇ ਐਮਐਲਏ ਬਣੇ ਨੇ ਤਾਂ ਉਹਨਾਂ ਨੇ ਕੰਮ ਕੀਤਾ ਹੈ, ਲੋਕਾਂ ਦੇ ਨਾਲ ਸਿੱਧਾ ਰਾਬਤਾ ਕੀਤਾ ਹੈ, ਉਹ ਜਿੱਤਦੇ ਨੇ ਔਰ ਆਰਾਮ ਨਾਲ ਉਹ ਸੀਟ ਕੱਢਦੇ ਨੇ। ਇਦਾਂ ਹੀ ਉਹਨਾਂ ਦੇ ਪੁੱਤਰ ਨੇ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਚੋਣ ਲੜੀ ਹੈ ਤੇ ਉਸੇ ਟੈਕਨੀਕ ਦੇ ਨਾਲ ਕੰਮ ਕੀਤਾ ਹੈ, ਬਾਪ ਵਾਲੀ ਟੈਕਨੀਕ ਦੇ ਨਾਲ ਉਹਨੇ ਉਹ ਸੀਟ ਕੱਢੀ ਹੈ। ਹੁਣ ਭਾਰਤ ਭੂਸ਼ਣ ਆਸ਼ੂ ਨੂੰ ਇਹ ਲੱਗਦਾ ਸ਼ਾਇਦ ਰਾਣੇ ਗੁਰਜੀਤ ਹੋਰਾਂ ਕੋਲ ਕੋਈ ਜਾਦੂ ਦੀ ਛੜੀ ਹੈ ਜਿਹੜੀ ਉਹਨਾਂ ਨੇ ਇੱਥੇ ਅੱਖ ਵੀ ਚਲਾ ਦੇਣੀ ਹੈ। ਜਾਦੂ ਦੀ ਛੜੀ ਇਹੋ ਹੀ ਹੈ ਕਿ ਆਪਣੇ ਲੋਕਾਂ ਨਾਲ ਉਹ ਜੁੜ ਕੇ ਰਹਿੰਦੇ ਨੇ ਤੇ ਆਪਣੇ ਲੋਕਾਂ ਨਾਲ ਜੁੜ ਕੇ ਰਹਿਣ ਵਾਲਾ ਬੰਦਾ ਜਿੱਤਦਾ ਹੀ ਹੁੰਦਾ। ਸੋ ਭਾਰਤ ਭੂਸ਼ਣ ਆਸ਼ੂ ਦੇ ਮੁਕਾਬਲੇ ਤੇ ਜਿਹੜਾ ਵਿਅਕਤੀ ਆਮ ਆਦਮੀ ਪਾਰਟੀ ਦਾ ਹੈ, ਉਹਦੇ ਮਗਰ ਸਰਕਾਰ ਹੈ, ਉਹ ਇੱਕ ਇਮਾਨਦਾਰ ਬਿਜ਼ਨਸਮੈਨ ਹੈ, ਵੱਡਾ ਬਿਜ਼ਨਸਮੈਨ ਹੈ, ਜਿਹੜਾ ਰਾਜ ਸਭਾ ਦੀ ਸੀਟ ਛੱਡ ਕੇ ਆ ਗਿਆ ਹੈ, ਜਿਹਦੇ ਤੇ ਇਹ ਆਸ ਲੱਗ ਗਈ ਹੈ ਕਿ ਇਹਨੇ ਉਦਯੋਗ ਮੰਤਰਾਲਾ ਸੰਭਾਲਣਾ ਹੈ, ਜਿਹਦੇ ਬਾਰੇ ਵਾਅਦੇ ਹੋ ਗਏ ਨੇ ਤੇ ਜਿਹਨੂੰ ਬਾਅਦ ਚ ਬਣਾ ਵੀ ਦਿੱਤਾ ਗਿਆ। ਸੋ ਉਹ ਸੀਟ ਜਿਹੜੀ ਹੈ ਉਹ ਭਾਰਤ ਭੂਸ਼ਣ ਆਸ਼ੂ ਹਾਰਦਾ ਹੈ। ਹੁਣ ਬਾਹਰੋਂ ਆ ਕੇ ਰਾਜਾ ਵੜਿੰਗ ਦਾ ਲੋਕ ਸਭਾ ਦੀ ਸੀਟ ਜਿੱਤ ਜਾਣਾ ਤੇ ਭਾਰਤ ਭੂਸ਼ਣ ਆਸ਼ੂ ਦਾ ਲੋਕਲ ਬੈਠਿਆਂ ਹਾਰ ਜਾਣਾ ਇੱਕ ਨਵੀਂ ਜਿਹੜੀ ਸਥਿਤੀ ਹੈ ਉਹ ਪੈਦਾ ਕਰਦੀ ਹੈ, ਜਿਹੜੀ ਸਥਿਤੀ ਇੱਕ ਬੇਚੈਨੀ ਹੋਰ ਗੂੜ੍ਹੀ ਕਰ ਦਿੰਦੀ ਹੈ ਕਿ ਲੁਧਿਆਣੇ ਦੇ ਵਿੱਚ ਇਹ ਜਿਹੜੀ ਟੱਕਰ ਹੈ ਇਹ ਡੂੰਘੀ ਹੁੰਦੀ ਜਾਂਦੀ ਹੈ।
ਜੀ ਬਿਲਕੁਲ, ਪ੍ਰੋਗਰਾਮ ਜਾਰੀ ਰੱਖਾਂਗੇ, ਲੇਕਿਨ ਵਕਤ ਹੈ ਹੁਣ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।